ਸਤਿ ਸ੍ਰੀ ਅਕਾਲ ਜੀ, ਮੈਂ Shanker Sandhwan ਤੇ ਮੇਰੇ YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਤੇ ਅੱਜ ਆਪਣੇ ਨਾਲ ਆਪਣੇ ਕੋਚ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਠੀਕ ਆ, ਤੇ ਨਾਲ ਆਪਾਂ ਦਰਸ਼ਨ ਕਰਾਉਂਦੇ ਆ ਮੱਲ, ਬਹੁਤ ਝੋਟੇ ਜਿੰਨੀ ਜਾਨ ਆ ਜਿਹਦੇ ਵਿੱਚ ਆ ਇੱਕ ਵੀਡੀਓ ਵਾਇਰਲ ਹੋਈ ਕਰਦੇ ਗੱਜਣਾ।
ਸਤਿ ਸ਼੍ਰੀ ਅਕਾਲ ਭਾਜੀ ਸਾਰਿਆਂ ਨੂੰ।
ਭੱਲੇ ਭਰਾ, ਇਹ ਕਿਤੇ ਨਾ ਇਹਨਾਂ ਨੂੰ ਕਹਿ ਕੇ ਸਤਿ ਸ੍ਰੀ ਅਕਾਲ ਬੁਲਾਉਣੀ ਪੈਂਦੀ ਆ, ਇਹਨਾਂ ਨੇ ਵੀ ਆਪਣੇ ਚੈਨਲ ਚਾਲੂ ਕਰ ਲੈਣੇ ਆ, ਕੋਈ ਨਹੀਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਝਾਕੇ ਲਾਹ ਦੇਣਗੇ।
ਝਾਕੇ ਲਾਹ ਜਾਣੇ ਸਾਰਿਆਂ ਦੇ।
ਹੋਰ ਕੋਚ ਸਾਹਿਬ ਕਿੱਦਾਂ ਆਪਾਂ?
ਬਸ ਠੀਕ ਹੈ, ਚੜ੍ਹਦੀ ਕਲਾ ਜੀ।
ਅੱਜ ਕਿੱਥੇ ਚੱਲੇ ਆ?
ਅੱਜ ਆਪਾਂ ਚੱਲੇ ਆ ਜੀ ਚੱਕ ਭਾਜੀ ਸੁੱਖੇ ਦੇ ਪਿੰਡ, ਨਕੋਦਰ ਦੇ ਲਾਗੇ।
ਠੀਕ।
ਚੱਕ ਕਲਾਂ, ਅੱਜ ਭਾਈ ਦੇ ਪਿੰਡ ਮੈਚ ਆ, ਉੱਥੇ ਜਾ ਰਹੇ ਆ ਅੱਜ। ਆਪਣੀ ਟੀਮ ਖੇਡ ਰਹੀ ਆ ਅੱਜ।
ਠੀਕ ਹੈ ਜੀ, ਠੀਕ।
ਸਾਰੀ ਪ੍ਰੋਪਰ ਉੱਥੇ ਜਾ ਰਹੇ ਆ ਸਾਰੇ ਭਲਵਾਨ ਆਪਣੇ ਮਾਝੇ ਦੇ ਜਿੰਨੇ ਆ, ਮਾਝੇ ਮਾਲਵੇ ਦੁਆਬੇ ਦੇ।
ਠੀਕ ਹੈ।
ਅੱਜ ਉਹ ਦਿਖਾਉਣਗੇ।
ਜ਼ਿਆਦਾ ਆਪਣੇ ਮਾਲਵੇ ਦੇ ਤੇ ਮਾਝੇ ਦੇ ਹੀ ਆ।
ਮਾਲਵੇ ਦੇ ਤੇ ਮਾਝੇ ਦੇ ਆ।
ਦੁਆਬੇ ਦੇ ਦੋ ਆ, ਦੋ ਚਾਰ ਹੀ ਆ।
ਇੱਕ ਦੋ ਹੀ ਆ ਮੁੰਡੇ, ਬਾਕੀ ਸਾਰੇ ਮਾਝਾ ਮਾਲਵਾ।
ਠੀਕ ਹੈ।
ਮਾਝਾ ਤੇ ਮਾਲਵਾ ਹੀ ਇਕੱਠਾ ਹੋਇਆ ਸਾਰਾ।
ਚਲੋ ਅੱਜ ਅਸੀਂ ਚੱਲੇ ਚੱਕ ਕਲਾਂ ਨਕੋਦਰ, ਜਾ ਕੇ ਉੱਥੇ ਵਿਖਾਲਦੇ ਆ ਗੱਜਣ ਤੇ ਪਾਲੇ ਦੇ ਜੌਹਰ। ਮੈਂ ਤਾਂ ਇਹ ਥੋੜ੍ਹੀ ਜਿਹੀ ਗੇਮ ਕੀਤੀ ਬਾਹਰੋਂ ਆਣ ਕੇ ਬੰਦ, ਤੇ ਫਰਵਰੀ ਮਹੀਨੇ ਕਰੂੰ ਚਾਲੂ। ਜਿੰਨੇ ਵੀ ਪੁੱਛਦੇ ਵੀ ਜਦੋਂ ਤੂੰ ਭਲਵਾਨਾ ਕਦੋਂ ਖੇਡਣਾ ਵਾ, ਤੇ ਆਪਾਂ ਤੁਹਾਨੂੰ ਜੌਹਰ ਥੋੜ੍ਹੇ ਜਿਹੇ ਵਿਖਾਲਦੇ। ਰਹਿ ਗਏ 20 ਕੁ ਦਿਨ, ਕੋਈ ਨਹੀਂ, ਆਉਂਦੇ ਮਾਰਕੀਟ 'ਚ। ਤੇ ਚਲੋ ਅੱਜ ਵਿਖਾਲਦੇ ਉੱਥੇ ਜਾ ਕੇ ਰੌਣਕਾਂ। ਟੀਮ ਆਪਣੀ ਚੱਲੀ ਆ ਤੇ ਸੁੱਖੇ ਭਾ ਨੇ ਕਿਹਾ ਸੀ ਵੀ ਤੂੰ ਵੀ ਆਈਂ, ਤੇ ਜਾ ਕੇ ਕਰਦੇ ਆ ਰੌਣਕ ਮੇਲਾ ਤੇ ਦਰਸ਼ਕਾਂ ਨਾਲ ਰੂਬਰੂ ਹੁੰਦੇ ਆ। ਓਕੇ ਜੀ, ਲਵ you ਸਾਰਿਆਂ ਨੂੰ। ਹਾਂ, ਹੁਣ ਕੀ ਮਲਣ ਲੱਗਾ? ਬਾਮ? ਤੇ ਮੈਂ ਪਾਤੀ ਆ ਵਿੱਚੇ ਵੀਡੀਓ ਤੇਰੀ ਵੀ ਆ ਬਾਮ ਮਲਦਾ ਵਾ। ਠੰਡ ਬੜੀ ਆ ਸ਼ੇਰੋ, ਤੇ ਐਵੇਂ ਨਾ ਕਿਹੋ, ਹੁਣ ਮਾੜੀ ਮੋਟੀ ਤੇ ਮਾਲਸ਼ ਕਰਨੀ ਪੈਂਦੀ ਆ।
ਖੁਸ਼ਕੀ ਤੇ ਲਾ ਲਈਏ ਕਿ ਉਹ ਵੀ ਤੇ ਲੈ ਜਾ ਕਰੀਏ ਏਦਾਂ ਹੀ।
ਹਾਂ।
ਖੁਸ਼ਕੀ ਤੇ ਲਾ ਲਈਏ।
ਠੀਕ ਹੈ, ਠੀਕ ਹੈ, ਠੀਕ ਹੈ। ਬੱਲੇ ਤੂੰ ਤਿਆਰ ਆ?
ਹਾਂਜੀ, ਹਾਂਜੀ।
ਠੀਕ ਹੈ। ਤੇ ਪਹਿਲੋਂ ਸਵਖਤੇ ਤੁਰ ਆਇਆ ਕਰੋ।
ਆਪਾਂ ਤੇ ਬੜੀ ਸਵਖਤੇ ਤੁਰਨੇ।
ਕੋਚ ਸਾਹਿਬ, ਤੁਸੀਂ ਇਹਨਾਂ ਨੂੰ ਕੱਢਿਆ ਕਰੋ ਟਾਈਮ।
ਭਲਵਾਨ ਜੀ, ਬੜੇ ਟਾਈਮ ਸਿਰ ਆਏ ਆ ਆਪਾਂ, ਕਿੱਟਾਂ ਦੇਣ ਡਏ ਆ ਬਾਨੇ। ਸਾਡੇ ਉੱਥੇ ਲੱਗ ਗਏ 1-2 ਘੰਟੇ ਭੱਜ ਗਏ ਆ, ਤੇ ਤਾਂ ਕਰਕੇ ਥੋੜ੍ਹਾ ਰੋਡ ਵੀ ਖਰਾਬ ਸੀ ਪਿੱਛੇ। ਇਹ ਪਹਿਲਾਂ ਤੇ ਗੱਜਣ ਹੋਣੀਂ ਪਿੱਛੋਂ ਆਏ 11:30 ਵਜੇ।
ਹਾਂ ਹਾਂ।
ਤੇ ਬਾਅਦ ਚ ਰੋਡ ਅੱਗੇ ਮਹਿਤੇ ਬਣ ਡਿਆ, ਰਈਏ ਤੋਂ ਮਹਿਤੇ।
ਠੀਕ ਹੈ।
ਫੋਰ ਲਾਈਨ ਬਣ ਡਿਆ ਲਾ, ਸਿਕਸ ਲਾਈਨ ਬਣ ਡਿਆ।
ਫੇਰ ਆਪਾਂ ਆਇਆ ਕਰਾਂਗੇ ਮਿੰਟੋ ਮਿੰਟ।
ਹਾਂਜੀ ਹਾਂਜੀ, ਫੇਰ ਮਿੰਟੋ ਮਿੰਟੀ ਬਾਈਪਾਸ ਹੀ ਆ ਸਾਰਾ ਕੁਛ ਹੀ।
ਠੀਕ ਹੈ।
ਬਾਈਪਾਸ ਹੀ, ਤਾਂ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਏ ਤੇ ਫਿਰ 2-2.5 ਘੰਟੇ ਫਿਰ ਇੱਥੇ ਲੱਗ ਗਏ ਹਾਂਜੀ।
10, 10:15 ਘਰੋਂ ਤੁਰਿਆ ਮੈਂ।
ਠੀਕ ਹੈ।
ਮੈਂ ਇੱਥੇ ਕੀ ਕਰਾਂ?
ਹਾਂਜੀ।
ਆਇਆ ਫਿਰ ਚਾਹ ਪੀਤੀ, ਨਾਲ ਪਿੰਨੀਆਂ ਖਵਾਈਆਂ, ਉਹ ਦੱਸਿਆ ਕਿ ਤੂੰ ਅਲਸੀ ਦੀਆਂ ਪਿੰਨੀਆਂ ਵਿੱਚ ਸਾਰੀਆਂ ਗੁੰਦਾਂ ਪਾਈਆਂ।
ਹਾਂ, ਦੱਸੋ ਵੀ।
ਪਾਈਆਂ ਨਹੀਂ ਅੱਡੇ ਵਿੱਚ ਤੇ।
ਹਾਂ। ਚਲੋ ਠੀਕ ਆ, ਫਿਰ ਕਰਦੇ ਉੱਥੇ ਜਾ ਕੇ ਆਪਾਂ ਗੱਲਬਾਤ।
ਕੰਮ ਸ਼ੁਰੂ ਹੋਇਆ ਵਾ।
ਉਦੋਂ ਬਹੁਤ ਥਾਪੀ ਭਰਾਈ ਫਿਰ।
ਏਦਾਂ ਭਲਵਾਨ ਜੀ ਚੱਲਣਾ।
ਨਹੀਂ ਨਹੀਂ, ਚਾਹੀਦਾ, ਚਾਹੀਦਾ।
ਭਲਵਾਨ ਫੜੂ, ਭਲਵਾਨ ਮਾਰਦੇ, ਆਪਾਂ ਭੱਜੇ, ਆਪਾਂ ਮਾਰਨੀਆਂ ਵਾ।
ਨਹੀਂ ਨਹੀਂ, ਸਹੀ ਹੈ, ਸਹੀ ਹੈ, ਸਹੀ ਹੈ।
ਐਂਟਰਟੇਨਮੈਂਟ ਕਰਦੇ।
ਐਂਟਰਟੇਨਮੈਂਟ ਨਹੀਂ, ਭਲਵਾਨਾਂ ਦਾ ਕੋਈ ਨਹੀਂ, ਮਾਰੋ ਆਪ।
ਉਹ ਆਪ ਵੀ ਆਪਾਂ ਵੀ vlog 'ਚ ਕਹਿ ਦਈਏ ਨਾ, ਉਦੋਂ ਉਹ ਵੀ ਕਹਿੰਦਾ ਸੀ vlog 'ਚ।
ਤੁਸੀਂ ਵੀ ਬਣਾਉਂਦੇ vlog? ਓ ਬੱਲੇ!
vlog ਚੱਲਣ ਡਿਆ,
ਭਲਵਾਨ ਨੂੰ ਲੈ ਇੱਧਰ। ਆ ਵੀ ਵੇਖੀ ਆ ਭਲਵਾਨ।
ਹੋਰ ਭਲਵਾਨ ਜੀ ਕਿੱਦਾਂ, ਕਾਇਮ ਸ਼ਾਇਮ?
ਠੀਕ ਠਾਕ।
ਭਲਵਾਨ ਜੀ vlog ਬਣਾਉਣ ਡੈ ਪਏ ਆ।
ਥਾਪੀ ਬਹੁਤ ਖੜਕਾਈ ਉਦਣ।
ਭਲਵਾਨ ਨੇ ਡੇਰੀ ਵਾਲ ਮਾਰੀਆਂ, ਅਸੀਂ ਕਿਹਾ ਵੀ ਅਸੀਂ ਨਹੀਂ ਮਾਰੀਆਂ ਉਸਤਾਦ ਤੇਰੇ ਗਾੜੀ ਨਾ ਸੀਨੀਅਰ ਕਹਿੰਦਾ ਮੈਂ ਐਂਟਰਟੇਨਮੈਂਟ ਕਰਨਾ ਉਸਤਾਦ ਭਲਵਾਨ ਗੋਪੀ ਆਂਦਾ।
ਮਾਰੀ ਕਿਹਦੇ ਕੇ?
ਇਹਨੇ ਤਾਂ ਲਾਫਟਰ ਦਾ ਲਾਫਟਰ ਦਾ ਚਾਰ।
ਪੂਰੀ ਅੱਗੇ ਮਾਰੀ।
ਬਦਲਾ ਪੂਰਾ ਕੀ ਜਾਂਦੇ
ਆ ਤਾਂ ਪੂਰੀ ਪੂਰੀ ਉਦੋਂ ਨਹੀਂ ਗਿਆ।
ਕਿਉਂ ਨਹੀਂ ਗਿਆ? ਗਿਆ ਸੀ ਤੂੰ।
ਗਿਆ ਸੀ ਤੂੰ ਤਾਂ, ਪਰ ਤੂੰ ਮਾਰੀ ਉਦੋਂ।
ਮੈਂ ਉਦਾਂ ਹੀ ਮਾਰਤੀ ਯਾਰ, ਦੋਵਾਂ ਨੇ ਕੀ ਪਾਉਣੀ
ਇਹ ਗੋਪੀ ਭਲਵਾਨ ਦੀ ਗੱਲ ਚੱਲਦੀ ਸੀ। ਹਾਂ, ਵੀ ਭਲਵਾਨ ਨੇ ਮਾਰੀਆਂ ਥਾਪੀਆਂ ਤੇ ਫਿਰ ਅਸੀਂ ਅੱਗੇ ਬਦਲਾ ਲਿਆ ਪੂਰਾ।
ਬਦਲਾ ਨਹੀਂ ਵੀਰ, ਇੰਟਰਟੇਨਮੈਂਟ।
ਐਂਟਰਟੇਨਮੈਂਟ।
ਤੂੰ ਗੱਲ ਦੂਜੇ ਪਾਸੇ ਨਾ ਖੜ ਐਵੇਂ। ਇੱਧਰ ਲੈ ਲੱਲੀ ਵਾਲੇ ਨੂੰ ਬਲੌਗ ਤੇ ਫੇਰ ਵੀ ਪਹਿਲਾਂ ਕੱਪੜੇ ਲਾ।
ਹੋਰ ਬਾਈ।
ਲਾਉਣ ਲੱਗਾ ਮੈਂ। ਹਾਂ, ਔਨ ਕਰ ਦਿਓ ਵੀ। ਕਰਤੀ ਬਈ। ਚਲੋ ਚਲੋ ਬਸ, ਇੱਕ ਮਿੰਟ ਭਾਈ, ਫੋਨ ਕਰਾ ਲਾ। ਕੀ ਕਰਨਾ ਕੀ ਚਾਹੁੰਦੇ? ਰੀਲ ਬਣਾਉਣੀ, ਕੀ ਕਰਨਾ? ਰੀਲ ਕਿੱਦਾਂ ਫਿਰ? ਸਾਰੇ ਇਦਾਂ ਹੋਵੋ। ਕਿੱਦਾਂ ਫਿਰ ਗੱਲਬਾਤ ਮਾਰਨੀ? ਵੇਟ ਵੂਟ ਖੇਡਦੇ ਤੁਸੀਂ?
ਅਸੀਂ ਕਾਲੀ ਖੇਡ ਰਹੇ, ਦੂਜਾ ਰਾਉਂਡ ਹਾਰ ਗਏ ਭਾਈ।
ਅੱਛਾ, ਆਹ ਹੁਣ ਇਦਾਂ ਬਣੀ ਜਾਂਦੀ, ਉੱਤੇ ਗਾਣਾ ਲਾ ਦਿਓ, ਬਸ ਇੰਨਾ ਕੰਮ ਆ। ਥੋੜਾ ਜਿਹਾ ਗਾਣਾ ਲਾ ਦਿਓ ਜਿਹੜਾ ਟ੍ਰੈਂਡਿੰਗ 'ਚ ਚੱਲਦਾ ਹੋਵੇ। ਠੀਕ ਆ, ਉਹ ਬਸ ਬਸ ਯਾਰ, ਉਹ ਬਸ। ਵਧੀਆ ਵਧੀਆ, ਠੀਕ ਠਾਕ। ਨਹੀਂ, ਮੈਂ ਸਾਰੇ ਫਰਵਰੀ ਮਹੀਨੇ 'ਚ ਖੇਡੂੰਗਾ। ਹਾਂ, ਨਹੀਂ ਨਹੀਂ, ਫਰਵਰੀ।
ਆਵੇ ਲਾਈ ਮੋਹਰ। ਇਹ ਬੜਾ ਚਾਹ ਲਾਉਂਦੇ ਨਹੀਂ ਖੇਡ ਗਿਆ।
ਕਿਹੜਾ ਪਿੰਡ ਤੁਹਾਡਾ?
ਹੋਰ ਕਿੱਦਾਂ ਭਾਈ?
ਵਧੀਆ। ਕਦੋਂ ਦੀ ਵੇਨੇ ਗੇਮ ਫਿਰ?
ਆਪਾਂ ਭਾਈ ਹੋ ਗਿਆ 5 ਕੁ ਸਾਲ ਹੋ ਗਏ ਵੀਰੇ।
ਉਹ ਬਲਜਿੰਦਰ ਬਾਈ ਆਇਆ ਹੋਇਆ ਹੈ, ਉਹ ਪਿੰਡਰਾਂ ਦੀ ਧਰਤੀ ਹੈ। ਇਹ ਪਰਮਾਤਮਾ ਨੇ ਕਿਹੜੇ ਬਣਿਆ ਗਿਆ, ਇਹ ਕਿਸੇ ਕਿਸੇ ਨੂੰ ਬਖਸ਼ਿਆ ਨਹੀਂ ਤਾਂ ਲੋਕੀ ਉਹ ਚਿਹਰਿਆਂ ਤੇ ਚਿਹਰੇ ਲਾ ਲੈਂਦੇ ਆ, ਪਰ ਬਲਜਿੰਦਰਾ ਜਿੱਤਾਂ ਦਾ।
ਕਾਸ਼ੀਪੁਰੀਏ ਦੀਪਕ ਨੇ ਕੌਡੀ ਪਾਈ ਹੈ। ਇਹ ਸਾਈ ਟਾਰਜਨ ਕਹਿੰਦੀ ਦੁਨੀਆ ਹੈ। ਸੱਤੂ ਦੇ ਤਿੰਨ ਜੱਫੇ।
ਗੁਰਦਿੱਤ, ਕਿੱਥੇ ਚੱਲਿਆ?
ਬਾਹਰ ਹੀ ਨਿਕਲੀ ਗਿਆ ਬਾਅਦ ਚ ਓਏ।
ਕਿੱਧਰ ਚੱਲਿਆ?
ਹੈ ਘਰ ਨੂੰ ਚੱਲਿਆ ਯਾਰ।
ਤੇਰੇ ਸਾਲੇ।
ਕਿੰਨੇ ਜੱਫੇ ਪਾਏ?
ਮੈਨੂੰ ਗਿਆਨੀ ਤੋੜ ਤੇ ਲੱਗਾ, ਤੂੰ ਜੱਫੇ ਪਾਤਾ।
ਚੱਲੀਏ ਫਿਰ ਘਰ ਨੂੰ।
ਹੋਰ ਬਈ। ਅੱਗੇ ਕਲਬੀਰ ਗਿਆਨੀ ਮੈਨੂੰ ਤੋੜ ਤੇ ਲੱਗਾ, ਕਹਿੰਦਾ ਨਹੀਂ ਕਟਾਲਾ।
ਆ ਖੋਲੀ ਜਾਂਦੇ ਪੱਟੀਆਂ ਅਜੇ ਤਾਂ ਆ ਸੈਮੀ ਆ ਕਿਹੜਾ ਕੁਆਟਰ ਚੱਲਣ ਦੇ, ਸੈਮੀ ਹੋਣੇ ਆ। ਪੱਟੀਆਂ ਪਹਿਲੋਂ ਖਲਾਤੀਆਂ। ਆ ਮੁੰਡਾ ਨਵਾਂ ਆਇਆ ਵਾ। ਕਿੰਨੇ ਸ਼ੇਰਾ ਜੱਫੇ? ਇੱਕ ਇੱਕ। ਸਿਆਲਾਂ ਦੇ ਦਿਨ ਹੋਣ ਜੱਫਾ ਇੱਕ।
ਜੱਫਾ ਹੀ ਦਾ ਵਾ।
ਇਹਦਾ ਹੀ ਇੱਕ ਆ।
ਇੱਕ ਕੁਲਬੀਰ ਦਾ ਬਸ।
ਹਾਂ, ਜੱਫੇ ਆਪਣੇ ਜਾਫੀਆਂ ਨੇ ਪਾਏ ਦੋ ਸਾਰੇ। ਕੁਲਬੀਰ, ਸ਼ਾਬਾਸ਼ ਤੈਨੂੰ। ਇੱਕ ਜੱਫਾ ਕੁਲਬੀਰ ਨੇ ਪਾਇਆ, ਇੱਕ ਮੁੰਡਾ ਸੋਨੀ ਨੇ ਪਾਇਆ।
ਅਸੀਂ ਵੀ ਪਾਉਣ ਨਾਰਾਜ਼ ਹੋ ਜਾ ਕਰਨਾ, ਸਾਨੂੰ ਨਹੀਂ ਪਤਾ। ਅਸੀਂ ਵੀ ਟੂਰਨਾਮੈਂਟ ਤੇ ਕਿਸੇ ਖੇਡਿਆ ਕਰਨਾ ਇਦਾਂ।
ਕਹਿੰਦਾ
ਜਿਹਦੇ ਵੀ ਪਿੰਡ ਟੂਰਨਾਮੈਂਟ ਹੋਵੇ।
ਸੱਤੂ ਨੇ ਨਹੀਂ ਪਾਇਆ। ਪਾਇਆ ਜੱਫਾ ਕੋਈ? ਤਿੰਨ ਜੱਫੇ ਆ, 3.5 ਜੱਫੇ ਸਾਡੇ। ਹੁਣ ਚੱਲੇ ਆਂ ਘਰ ਨੂੰ। ਓਕੇ ਬਾਏ, ਲਵ you ਸਾਰਿਆਂ ਨੂੰ। ਅੱਗੇ ਮਿਲਦੇ ਆ ਜੇ ਕੋਈ ਗੱਲਬਾਤ ਹੁੰਦੀ।
ਮਾਰਤਾ ਕਰਕੇ ਬਚ ਗਿਆ, ਨਹੀਂ ਤੇ ਮੈਂ ਫੇਰ ਲੇਟ।
ਇਸ ਟੀਮ ਦੀ ਮੇਰੀ ਕਿਆ ਬਾਤ ਹੈ, ਜਸ ਔਜਲਾ।
ਬਿਊਟੀ ਖਰਾਬ ਹੋ ਗਈ।
ਜਸ ਔਜਲਾ ਜੀ ਕੁਲਵਿੰਦਰ।
ਐਨੂੰ ਕਰ।
ਵਿਸ਼ੇਸ਼ ਤੌਰ ਤੇ ਧੰਨਵਾਦ ਹੈ।
ਸ਼ੰਕਰ ਹੁਣ ਤਾਂ ਮੇਰੀ
ਦੱਸਿਓ ਯਾਰ, ਮਤਲਬ ਕਿ ਭਲਵਾਨ ਦੀ ਨਾ ਅੱਖ ਤੇ 9 ਵੱਜਾ ਵਾ ਕਿ ਕੀ ਲਾਵੇ। ਕਮੈਂਟਾਂ 'ਚ ਦੱਸਿਓ। ਆ ਤੇ ਪਾਣੀ ਤੇ ਉਹ ਚਣੇ ਵੇਚਣੇ ਛੱਡ ਤੇ ਦਾਲ।
वो पाजी कभी कदार कर लेते, जब काम नहीं होता तो फिर।
ਚਣਿਆਂ 'ਚ ਗੁਰਦਿੱਤ ਕਹਿੰਦਾ ਫਾਇਦਾ ਨਹੀਂ। ਚਲੋ।
ਗੁਰਦਿੱਤ ਭਾਈ।
ਵੀ ਬਹੁਤ ਸੇਵਾ ਕਰਦਾ ਵਾ।
ਪਲੇਅਰਾਂ ਦੀ ਬਹੁਤ ਸੇਵਾ ਕਰਦਾ।
ਪਲੇਅਰਾਂ ਦੀ ਬਹੁਤ ਸੇਵਾ ਕਰਦਾ ਹੈ।
ਇਹ ਤੇ ਇੱਕ ਮੁੰਡਾ ਮਾਲਸ਼ ਵਾਲਾ, ਰਿਲੈਕਸ ਵਾਲਾ।
ਮਾਲਸ਼ ਵਾਲਾ, ਉਹਦੇ ਵੀ ਦਰਸ਼ਨ ਕਰਾਵਾਂਗੇ।
ਰਾਜੂ, ਰਾਜੂ।
ਹੱਸੀ ਜਾਂਦੇ ਆ। ਲਓ ਜੀ, ਆਪਾਂ ਹਨੇਰਾ ਨਹੀਂ ਹੋਣ ਦਿੱਤਾ ਤੇ ਆਪਾਂ ਦਿਨੇ ਦਿਨੇ ਚੱਲੇ ਆ ਘਰ ਨੂੰ ਵਾਪਸ। ਤੇ ਮਤਲਬ ਕਿ ਇਦਾਂ ਦੇ ਅਸੀਂ vlog ਬਣਾਉਂਦੇ ਆ ਵੀ ਬਹੁਤਾ ਸਾਡੇ ਬੰਦੇ ਜਿੱਦਣ ਵੀ ਮੂਡ ਚ ਆਏ ਹੋਣ, ਹਨੇਰਾ ਨਹੀਂ ਹੋਣ ਦਿੰਦੇ। ਤੇ ਆਈ ਤੇ ਆ ਜੀ ਨਾ, ਜਦੋਂ ਪਤਾ ਹੋਵੇ ਜ਼ਿਆਦਾ ਠੰਡ ਲੱਗਦੀ ਹੈ, ਫਿਰ ਅਸੀਂ ਛੇਤੀ ਚੱਲ ਜੀਦਾ ਘਰ ਨੂੰ।
ਆਈ ਤੇ ਆ ਜੇ, ਹਨੇਰਾ ਨਹੀਂ।
ਇਦਾਂ ਦੇ ਮੈਚ ਵੀ ਖੇਡ ਦਈਦੇ ਆ। ਕਿਉਂ ਕੋਚ ਸਾਹਿਬ?
ਹਾਂਜੀ, ਹਾਂਜੀ, ਹਾਂਜੀ।
ਹਾਂ, ਅੱਜ ਕਹਿੰਦੇ ਅੱਜ ਕਹਿੰਦੇ ਮੂਡ ਨਹੀਂ।
ਹਾਂਜੀ ਭਾਜੀ। ਹਾਂਜੀ।
ਮੈਂ ਤਾਂ ਗੱਜਣ ਲਾਉਣ ਲੱਗੇ ਆ ਗੇਮ। ਯਾਰ ਖਿੱਲਰ ਗਈ। ਮੈਂ ਮੇਰਾ ਪੂਰਾ 72 ਜਿਹਾ ਨਹੀਂ ਕਰਦਾ ਚਾਲੂ ਗੱਜਣ। ਆ ਚਿੱਟੀ ਦੇ ਨਾਲ ਮਾਰ ਦੇ। ਕੰਮ ਛੋਟੀ ਕਿਹੜੀ ਲੈਣੀ? ਚੱਲ ਠੀਕ ਆ। ਮੈਂ ਕਰੂੰਗਾ ਚਾਲੂ। ਹੈਂ? ਮੈਂ ਸੀ। ਗਈ ਕੋਈ?
ਉਹ ਚਿੱਟੀ ਨਹੀਂ ਗਲੀ ਨਾ।
ਹਾਂ, ਚਿੱਟੀ ਦਾ ਹੀ ਮਾਰ ਦੇ।
ਆਹ ਤੇ ਸਾਲਾ ਫੜਨਾ ਨਹੀਂ ਹੁੰਦਾ ਉਹਨੂੰ।
ਤੇਰੇ ਵੰਡੇ ਦਾ ਮੈਂ ਕਹਿੰਦਾ, ਬਾਹਰ ਨਹੀਂ ਕੱਢਦੀ। ਹੋਇਆ। ਮੈਨੂੰ ਫਿਰ ਵੀ ਜਾਚ ਆ, ਗੱਜਣ ਨੂੰ ਜਾਚ ਆਉਂਦੀ। ਇਹ ਆਏ ਆ ਆਪਾਂ ਜਤਿੰਦਰ ਚੌਲ ਦੇ ਭਰਾ ਦੇ, ਤੇ ਗੱਜਣ ਨੂੰ ਨਹੀਂ ਆਉਂਦਾ, ਇਹਨੇ ਮੈਟ ਮੂਟ ਜਿਹਾ ਪਾੜ ਦੇਣਾ ਥੱਲੇ। ਆ ਵੇਖ। ਹਾਂਜੀ, ਤੂੰ ਰਾ ਤੂੰ ਆਏ ਕਿਦਾਂ? ਆ ਦੇਖਿਓ ਅੱਜ। ਕੋਚ ਸਾਹਿਬ ਫੜੋ ਤੁਸੀਂ। ਅੱਛਾ। ਭਾਈ, ਸਾਡੇ ਕੋਲ ਕਿਸੇ ਕੋਲ ਨਹੀਂ ਆ। ਤੇ ਫਿਰ ਪਾ ਤੀਆਂ ਮੈਂ ਤੋਂ, ਫਿਰ ਮੇਰੇ ਦੋ ਨੰਬਰ ਹੀ, ਗੱਜਣ ਹਾਰ ਗਿਆ, ਗੱਜਣ ਨਾਲ ਮਾਰ ਦੇ। ਹਾਰ ਗਿਆ।
ਬਣਾ ਤੂੰ ਜਾ।
ਹਾਂਜੀ, ਹੁਣ ਪਹੁੰਚ ਗਿਆ ਜੀ ਮੈਂ ਆਪਣੇ ਘਰ। ਤੇ ਜਿਨ੍ਹਾਂ ਨੂੰ ਵੀ ਆਪਣਾ vlog ਚੰਗਾ ਲੱਗਾ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਲਵ you. ਤੇ ਆਪਣਾ vlog ਵੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।